ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਬਾਈ ਗੋਰੇ ਕੋਲੇ ਪਹੁੰਚਿਆ ਪਿੰਡ ਭਦੌੜ ਜੀ। ਚਾਰ ਨਗ ਤੁਹਾਨੂੰ ਦਿਖਾ ਦਿਆਂਗੇ, ਇੱਕ ਪੰਜਾਬ ਵਾਲੀ ਜਰਸੀ ਬੱਚੀ ਮਗਰ ਬੱਛਾ, ਤੇ ਇੱਕ ਤੁਹਾਨੂੰ ਆਹ ਦੇਖੋ ਵੱਡੇ ਸਾਈਜ਼ ਦੀ ਝੋਟੀ ਦਿਖਾਵਾਂ, ਇਹ ਭਲੂਣ ਦੋ ਦੰਦ ਦਾ ਮੂੰਹ, ਤੇ ਇੱਕ ਤੁਹਾਨੂੰ ਦਿਖਾ ਦਿਆਂ ਸੂਈ ਸਵਾਈ ਰੈਡੀ ਦੁੱਧ ਵਾਲੀ ਮੱਝ। ਗੱਲਬਾਤ ਬਾਈ ਗੌਰੇ ਨਾਲ ਕਰਾਵਾਂਗੇ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ, ਠੀਕ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ 87 ਤੋਂ 88 ਵੀਰੇ 04320 ਆ।
ਪਿੰਡ
ਭਦੌੜ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਨਕਸਰ ਗੁਰਦੁਆਰੇ ਕੋਲ ਘਰ ਆ।
ਉਹ ਵਧਾਤੇ ਸੜਕ ਤੇ।
ਬਾਤਿਆਂ ਦੀ ਸੜਕ ਤੇ ਵੱਜਦੇ, ਗੁਰੂਸਰ ਵਾਲੇ ਵੱਜਦੇ ਆਪਾਂ।
ਓਕੇ ਜੀ। ਤੇ ਵੀਰੇ ਗੋਰੇ ਅੱਜ ਕਿੰਨੇ ਨਗ ਦਿਖਾ ਰਹੇ ਆ?
ਤਿੰਨ ਚਾਰ ਦਿਖਾ ਦਾਂਗੇ ਵੀਰੇ, ਤਿੰਨ ਵੱਡੇ ਇੱਕ ਛੋਟੀ ਕੱਟੀ।
ਓਕੇ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਆ, ਤੇ ਜਰਸੀ ਜਿਹੜੀ ਆਪਾਂ ਦਿਖਾਉਣੀ ਉਹ ਵੀ ਟੌਪ ਦੀ, ਉਹ ਮਗਰੋਂ ਦਿਖਾਵਾਂਗੇ।
ਇਹ ਉਹ ਖੀਰੀ ਬੱਸੀ ਆ ਬਾਈ।
ਓਕੇ, ਲਿਆਓ ਜੀ ਇਹਨੂੰ ਬਾਹਰ ਨੂੰ ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਮਗਰ ਕੱਟਾ। ਤੇ ਦੁੱਧ ਕਿੰਨਾ ਰੈਡੀ ਆ ਬਾਈ?
14 ਕਿਲੋ ਬਾਈ, ਕੰਡਿਆਂ ਦੁੱਧ ਆ, ਲੀਟਰਾਂ ਤੋਂ ਵੱਧ ਹੋਊਗਾ।
ਓਕੇ, 14 ਕਿਲੋ ਦੁੱਧ ਦਾ ਰੈਡੀ ਆ। ਸਿੰਗ ਸਾਲੇ ਦੀ ਇੱਕ ਨੰਬਰ ਆ, ਕੁੰਬਲਾ ਵਗੈਰਾ ਭੋਰਾ ਵੀ ਨਹੀਂ ਹਨਾ।
ਵੀੜੂ ਆਪਣੇ ਕੋਲ ਹੈਗੇ ਦੋ ਟਾਈਮ ਚੋਨੇ ਦੀ ਬਾਈ, ਇਹ ਵਾਲਾ ਚਾਰ ਡੰਗ ਚੋ ਕੇ ਲੈ ਜਾ, ਆਪਾਂ ਨੂੰ ਕੋਈ ਚੱਕਰ ਨਹੀਂ।
ਓਕੇ ਠੀਕ ਹੈ ਜੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ਼, ਤੇ ਲੇਵਾ ਜੇ ਆਪਾਂ ਗੱਲ ਕਰਗੇ ਅੱਛਾ ਬੜਾ ਵਰਗਾ ਹਨਾ,
ਹਾਂ ਹਾਂ, ਲੇਵਾ ਬਹੁਤ ਮਾੜਾ ਜਿਹਾ ਉਨੀ ਵੀ ਬਾਹੀ ਰੱਖਦੇ ਬਹਿਣੀ ਵਾਲੀ, ਉਹਦਾ ਕੋਈ ਚੱਕਰ ਨਹੀਂ ਨਾ, ਭੋਰਾ ਵੀ ਨਹੀਂ ਬਾਈ।
ਉਹਦਾ ਕੋਈ ਥਣ ਕੋਈ ਬਾਤ ਘੱਟ ਨਹੀਂ। ਠੀਕ ਆ, ਗੱਲਾਂ ਬਾਈ ਦੀਆਂ ਜਾਇਜ਼ ਆ, ਕਹਿੰਦਾ ਜਿਹੜੀ ਗੱਲ ਕਹਿਣੀ ਆ ਕਹਿ ਕੇ ਦੇਣੀ ਹਨਾ।
ਹਾਂ ਨਹੀਂ, ਥਣ ਸਹੀ ਆ, ਬਾਕੀ ਕਰ ਜਾਂਦੀ ਮੈਂ ਕੋਈ ਵੀ ਬਾਈ।
ਓਕੇ ਜੀ। ਮਗਰ ਆ ਗਿਆ ਕੱਟਾ, 14 ਕਿਲੋ ਦੁੱਧ ਰੈਡੀ। ਤੇ ਪੈਸੇ ਕਿੰਨੇ ਆ ਬਾਈ ਇਹਦੇ?
ਪੈਸੇ 1,08,000 ਰੁਪਏ ਦੀ ਦੇਣੀ ਆ ਵੀਰੇ, ਮੰਗੀ ਚਾਹੇ 10 ਜਾਵਾਂ ਚਾਹੇ 12 ਜਾਵਾਂ, ਝੋਟੀ ਬਹੁਤ ਚੰਗੀ ਆ।
ਓਕੇ, ਸੂਆ ਤੀਜਾ ਹਨਾ।
ਤੀਜਾ 14 ਕਿਲੋ ਦੁੱਧ ਵਾਲਾ ਕਹਿ ਬਹੁਤ ਹੋ ਜਾਂਦਾ ਬਾਈ।
ਤੇ ਬਾਕੀ ਦੀ ਗੱਲ ਧਾਰਾਂ ਅਗਲਾ ਆਵੇ ਆਪਦੀਆਂ ਮਾਰ ਕੇ ਲੈ ਕੇ ਜਾਵੇ,
ਆ ਉਹ ਵਾਲਾ ਥਣ ਪੋਲੇ ਆ, ਧਾਰਾ ਪੂਰਾ ਵਧੀਆ, ਬਾਕੀ ਐ ਨਾ ਕੋਈ ਚੱਕਰ ਨਹੀਂ, ਮਾਰ ਵੀ ਤੇ ਮੈਂ ਸ਼ਾਰਟ ਵੀਡੀਓ 'ਚ ਮਾਰ ਦਿੰਦੇ ਆਪਾਂ।
ਪਤਲੇ ਪਿੰਡੇ ਦੀ ਹਨਾ।
ਹਾਂ, ਕਾਗਜ਼ੀ ਨਿੰਬੂ ਹਰਿਆਣੇ ਚੋਂ ਆਈ ਦੇ ਵੀਰੇ ਇਹ ਪਲੂਣ, ਦੋਨੇ ਇੱਕ ਘਰੋਂ ਲੱਗੀਆਂ ਨੇ ਇਹ।
ਠੀਕ ਆ ਵੀਰੇ। ਤੇ ਵੀਰੇ ਹੁਣ ਜਿਹੜੀ ਆਪਾਂ 2 ਨੰਬਰ ਦਿਖਾਈ ਜਾਂਦੇ ਆ, ਝੋਟੀ ਵੱਡੇ ਸਾਈਜ਼ ਦੀ, ਲਿਆਓ ਇਹਨੂੰ,
ਦੋ ਨੰਬਰ ਵਾਲੀ ਤਾਂ ਵੀਰੇ ਕੋਈ ਆ, ਦੋ ਦੰਦ ਹੋ ਗਈ ਵੀਰੇ ਇਹ, ਤੇ ਇੱਕ ਦੰਦ ਭੰਨ ਗਈ ਚੌਕ ਦਾ, ਵੱਡੀ ਬਹੁਤ ਆ, ਨਿੱਕਾ ਸਿੰਗ ਲਗਾ, ਹਰਿਆਣੇ ਦੀ ਆ ਓਰੀਜਨਲ।
ਖੋਲ ਲਿਓ ਇਹਨੂੰ। ਤੇ ਬਾਕੀ ਦਾ ਦੋ ਦੰਦ ਆ ਇਹਦੇ।
ਆ ਦੇਖ
ਆਹ ਦੇਖੋ, ਫੇਸ ਕਰੋ ਚੈੱਕ ਯਾਰ, ਕੁਆਲਿਟੀ ਪੂਰੀ ਆ ਹਨਾ।
ਦੇਖ ਕਿੱਡੀ ਗਰਦਨ, ਆ ਦੇਖ ਜੀ ਮਨ ਜੱਫਾ ਪਾ ਲੈ ਨਿੱਕੀ ਜੀ ਇਹ
ਹੂੰ ਹੂੰ ਬਹੁਤ।
ਤੇ ਪਤਾ ਜਾ ਦੇਖ ਕਿੱਡੀ ਵੱਡੀ।
ਆਹ ਦੇਖੋ ਜੀ, ਸਾਈਜ਼ ਕਰੋ ਚੈੱਕ ਕਿੱਡਾ ਹਨਾ, ਫੁੱਲ ਸਾਈਜ਼ ਦੀ ਜੀ, ਪਿੱਠ ਪੁੜੇ ਦੀ ਚੰਗੀ, ਕੱਟੀ ਬਹੁਤ ਚੰਗੀ ਆ ਯਾਰ ਵੀਰੇ।
ਐਡੀ ਕੱਟੀ ਆਮ ਢਿੱਲੋਂ ਬਹੁਤ ਘੱਟ ਹੁੰਦੀ ਆ। ਦੁੱਧ ਨੂੰ ਕੱਟੀ ਬਹੁਤ ਖਰੀਦੀ ਕੋਲ ਕਹਿਣ ਨੂੰ ਕੋਈ ਮਰੀਗਾ 15 ਕਿਲੋ ਆਮ ਦੇ ਦੂਗੀ, ਜੇ ਚੰਗੀ ਠਰਕੀ ਕੋਲੇ ਬਾਕੀ 20 ਦੇ ਨੇੜੇ ਵਗ ਜੂ।
ਕਿਉਂਕਿ ਕੁਆਲਿਟੀ ਦੁੱਧ ਦੇਣਾ ਕੁਆਲਿਟੀ ਨੇ
ਪਤਲਾ ਪਿੰਡਾ ਵੀਰੇ, ਕਾਗਜ਼ੀ ਨਿੰਬੂ ਹੈ ਯਾਰ, ਛਾਂਟ ਵੀ ਹੈ, ਜਿਹਨੂੰ ਪਰਖ ਉਹੀ ਲਊ, ਦੂਜਾ ਨਹੀਂ ਲੈਂਦਾ।
ਹੋਰ। ਜਮਾ ਜਮਾ। ਬਾਕੀ ਸਿੰਗ ਜਮਾ ਇੱਕ ਨੰਬਰ ਰੀਜਨਲ।
ਹਾਂ, ਓਰੀਜਨਲ ਕੱਟੀ ਹੈ ਵੀਰੇ।
ਇਹਦੇ ਬਾਈ ਕਿੰਨੇ ਪੈਸੇ ਆ
ਇਹ 1.40 ਦੇ ਦਾਂਗੇ ਢਿੱਲੋਂ ਅੱਜ।
ਅੱਜ ਦਾ ਰੇਟ ਆ?
ਹਾਂ, ਆਹ ਦੇਖ ਲੈ, ਕਹਿ ਦਿੰਦਾ ਇੱਧਰ ਨਿਗਾਹ ਮਰਵਾ, ਘੋੜੀ ਜਿੱਡੀ ਆ।
ਆ ਦੇ। ਕਿੱਡੀ ਇੱਕ ਗੋਰੇ ਹੋਰ ਇਹਦੇ ਥਾਂ ਦੂਜ ਨਾਲ ਆ ਹਨਾ।
ਹਾਂ, ਆਹ ਦੇਖ ਲੈ, ਮੈਂ ਖੜੀ ਕੋਲੇ ਨਿੱਕੀ ਜਿਹੀ ਲੱਗਦੀ ਆ ਇੱਧਰ ਇੱਧਰ।
ਨਿੱਕੀ ਗੱਲ ਪੱਕੇ, ਬਾਕੀ ਦੋ ਦੰਦ ਮੂੰਹੋਂ ਫਿਰ।
ਹਾਂ ਹਾਂ,
ਆਹ ਦੇਖੋ ਜੀ, ਤੇ 1,40,000।
ਆ ਵੇ ਮੂੰਹ ਪਹਿਲਾਂ ਡਿੱਗਣਾ ਪਏ ਕੱਟੀ, ਮੈਂ ਕਹਿੰਦੀ ਆ ਦੇਖ, ਕਹਿੰਦੀ ਓਰੀਜਨਲ 2000 ਪੱਟ ਕੇ ਦਿਖਾ ਦਾਂ ਕੋਈ।
ਤੇ ਚਲੋ ਕੋਈ ਨਹੀਂ, ਰਹਿਣ ਦੇ, ਕੋਈ ਚੱਕਰ ਨਹੀਂ, ਕੋਈ ਨਹੀਂ, ਉਹਦਾ ਅਗਲਾ ਪੱਟ ਕੇ ਲੈ ਜਾਊ।
ਹਾਂ ਅਰੇ ਪੁੱਤ।
ਚੰਗੀ ਹੈ ਜੀ। ਤੇ ਵੀਰੇ ਹੁਣ ਆਪਾਂ ਤੋਹਫੇ ਦੀ ਗੱਲ ਕਰਾਂਗੇ। ਆ ਜਾ ਦੇਖ, ਇਹਦਾ ਫੇਸ ਕਰ ਚੈੱਕ ਹਨਾ, ਖੀਰੀ ਖੀਰੀ ਆ ਵੀਰੇ ਮੂੰਹ ਹੈ?
ਰੀਜਨਲ ਖੀਰੀ ਵੀਰੇ, ਰੀਜਨਲ।
ਓਕੇ, ਰੀਜਨਲ ਖੀਰੀ ਬੱਚੀ।
ਇਹ ਕੱਟੀ ਦੇ ਮੂੰਹ ਦਾ ਪੱਟ ਦੇ ਕਰਕੇ ਤੇਰੇ ਰਿਓਲ ਕਰਦੀ ਆ।
ਆ ਦੇਖੋ ਜੀ, ਖੋਲੋ ਜੀ। ਗੋਰੇ ਆ ਵੀ ਬੱਚੀ ਸਾਂਭਣ ਦੀ ਨੇ ਕਮਾਲ ਹੀ ਕਰੀ ਪਈ ਹੈ ਹਨਾ।
ਯਾਰ ਬਾਈ, ਬਾਕੀ ਆਪਾਂ ਵੀ ਸ਼ੌਂਕ ਵਾਂਗੂ ਲੈਨੇ ਯਾਰ ਡੰਗਰ, ਜਿਹੜਾ ਆਪਣੇ ਆਪਣੇ ਨਿਗਾਹ ਚ ਆ ਜਾਂਦਾ ਪੈਸੇ ਆਪਾਂ ਵੀ ਲਾਉਣ।
ਇਹ ਤਾਂ ਮੈਂ ਦੇਖ ਲਈ, ਪਿਓਰ ਖੀਰੀ ਆ।
ਹਾਂ।
ਦੇਖ ਲਈ ਆ ਮੈਂ, ਆਫ ਕੈਮਰਾ ਵੀ ਦੇਖ ਲਈ ਆ।
ਦੇਖ ਵੀਰੇ, ਚੱਲ ਕੋਈ ਨਹੀਂ ਯਾਰ, ਸੱਟ ਨਾ ਖਾ ਲਈ।
ਕੋਈ ਪਰੇਸ਼ਾਨ ਕਾਹਨੂੰ ਕਰਨ, ਲੈ ਚੱਲੋ। ਹੈਗੀ ਆ ਖੀਰੀ ਆ, ਮੈਂ ਵੇਖੀ ਆ ਵੀਰੇ, ਜਮਾ ਦੁੱਧ ਦਿੰਦੀਆਂ।
ਆ ਗਿਆ, ਚੱਲ ਕੋਈ ਨਹੀਂ, ਦਿਖਾ ਵੀ ਦੇ ਮੈਂ, ਬਾਕੀ ਸਹੀ ਆ।
ਓਕੇ ਜੀ, ਤੇ ਥਣ ਭਾਂਡੇ ਦੀ ਬੜੀ ਸਾਫ ਆ। ਗੁਰੇ ਜੀ ਆਪਾਂ ਇਹਦੀ ਗੱਲ ਕਰ ਲਈਏ ਨਾ, ਬਸ ਅੱਜ ਤੇਰੇ ਤੋਹਫੇ ਹੀ ਆ ਸਾਰੇ।
ਤੋਹਫਾ ਹੀ ਬਾਈ, ਛੋਟੀ ਨਹੀਂ ਜਰਸੀ ਢਿੱਲੋਂ। ਅਰੇ ਪੁੱਤ, ਕਾਹਤੋਂ ਐ ਕਰਦੀ ਹੁੰਦੀ ਆ?
ਬਹੁਤ ਵੱਡੀ ਜਰਸੀ ਹੈ ਨਾ।
ਉਹ ਉੱਤੇ ਚੜੀ ਤੇਰਾ ਤਲੇਰਾ ਨਹੀਂ ਪਾਇਆ ਦੇ ਯਾਰ ਆਪਾਂ।
ਚੱਪਲਾਂ ਲਾ ਦਿਓ। ਬਹੁਤ ਯਾਰ ਸੋਹਣੀ, ਦੇਖ ਲੈ, ਕਰੋ ਕੁਆਲਿਟੀ ਚੈੱਕ ਨਾ।
ਇੱਕ ਨੰਬਰ ਆ ਵੀਰੇ।
ਬਿਊਟੀ ਬੜੀ ਆ ਯਾਰ ਹਨਾ।
ਠੰਡੀ ਬਹੁਤ ਆ ਲੈ।
ਤੇ ਮਗਰ ਕੀ ਆ ਗਿਆ ਗੁਰੇ ਤੇ?
ਬੱਚਾ ਵੀਰੇ ਮਗਰ ਢਿੱਲੇ ਤੇ।
ਮਗਰ ਬੱਚਾ, ਓਕੇ। ਆ ਦੇਖੋ ਯਾਰ, ਬੱਚੀ ਦਾ ਲੇਖਾ ਮੁੱਕਿਆ ਵਾ। ਕਿੰਨਾ ਕੁ ਦੁੱਧ ਕੱਢ ਦੂ ਬਾਈ ਪਹਿਲੀ ਵਾਰ?
ਬਾਈ 12-13 ਕਿਲੋ ਹੁਣ ਹਾਜ਼ਰ ਆ, 15-16 ਦੇ ਦੂਗੀ ਇਹ। ਤੋਹਫਾ ਹੀ ਆ ਜਿਹਨੂੰ ਕਹਿੰਦੇ ਆ।
ਚੰਗੇ ਸੀਮਨ ਦੀ ਆ ਨਾ ਕਿਸੇ ਦੀ।
ਬਾਈ ਇਹਦਾ ਸੀਮਨ ਮੈਂ ਤੈਨੂੰ ਪੁੱਛ ਕੇ ਦੱਸ ਦੂੰ, ਮੈਂ ਆਪਦੇ ਕੋਲੋਂ ਨਹੀਂ ਬਣਾ ਕੇ ਦੱਸੂਗਾ ਕਿ ਇਹ ਗਾਂ ਦਾ ਚ ਨਾ ਬੱਛੀ ਦਾ ਨਾ ਕੱਟੀ ਦਾ। ਜਿਹਦਾ ਪਤਾ ਹੋਊ ਆਪਾਂ ਉਹਦਾ ਦੱਸ ਦਿੰਦੇ ਹਾਂ, ਆਪਣੇ ਹਜ਼ਾਰਾਂ ਵੀਡੀਓ ਪੈ ਗਈ, ਆਪਾਂ ਕਿਤੇ ਵਿੱਚ ਐ ਨਹੀਂ ਕਿਹਾ ਵੀ।
ਇਹਦੇ ਕਿੰਨੇ ਪੈਸੇ ਆ ਬਾਈ ਫਿਰ?
ਇਹਦਾ ਬਾਈ ਮੰਗੀ ਕੁਛ ਜਾਂ ਮੈਂ 85,000 ਦੀ ਬੱਛੀ ਤੇ ਥਣ ਲੱਗਣਗੇ।
ਯਾਰ ਬਾਈ ਲੇਖਾ ਮੁੱਕਿਆ ਪਿਆ ਹਨਾ।
ਮੰਗਣ ਨੂੰ ਮੈਂ 10 ਮੰਗ ਲਾਂ, 20 ਮੰਗ ਲਾਂ, ਤਾਂ ਵੀ ਯਾਰ ਘੱਟ ਨਹੀਂ, ਐ ਨਹੀਂ ਕਹੂ ਵੀ ਘੱਟ ਮੰਗਿਆ।
ਆ ਦੇਖੋ, ਆ ਦੇਖੋ ਥਣ, ਦੇਖੋ ਥਣ ਦੂਜੇ ਸੂਏ ਵਾਲਾ ਹਨਾ। ਬਾ ਗੁਰੇ
ਅਗਲਾ ਇਹ ਨਹੀਂ ਕਹੂਗਾ ਵੀ ਉਹ ਹੀ ਮੰਗ ਲੈ ਗੋਰੇ ਦੇ ਪੈਸੇ।
85,000 ਚੀਜ਼ ਆ। ਆ ਦੇਖੋ ਜੀ,
ਆਹ ਦੇਖ ਲੈ ਲੈ।
ਮੈਂ ਕਹਿੰਦਾ ਯਾਰ ਬਰੀਡ ਤੇ ਚੀਜ਼ ਹਨਾ, ਇਹਨੂੰ ਕਹਿੰਦੇ ਆ। ਓਕੇ ਆ ਯਾਰ ਗੱਲਬਾਤ।
ਮਾੜੀ ਜਿਹੀ ਬਾਦੀ ਜ਼ਰੂਰ ਹੈ ਢਿੱਲੋਂ।
ਯਾਰ ਜਮੇ ਹੀ ਨਹੀਂ ਹੈ ਨਾ, ਜਿਹੜੀ ਕੁਆਲਿਟੀ ਹੁੰਦੀ ਹੈ ਕਾਹਨੂੰ ਪੈਰ ਪੜਦੀ ਹੈ।
ਉਹ ਇੱਕ ਨੰਬਰ ਆ ਤੇ ਗੱਲ ਤੇਰੀ ਪੱਕੀ ਆ, ਬਾਹੂ ਫਹੂ ਹੋਵੇ ਤੇ ਕਿੱਥੇ ਸੁੱਖ ਨਾਲ ਲਾਂਭਾ ਨਹੀਂ ਆਇਆ।
ਓਕੇ,
ਭਾਰ ਦੀ ਗਾਰੰਟੀ ਹੋਊ ਆਪਣੀ ਹਰੇਕ ਪਸ਼ੂ ਦੀ ਤੇ ਥਣਾਂ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ। ਤੇ ਹੁਣ ਵੀਰੇ ਜੇ ਆਪਾਂ ਗੱਲ ਕਰ ਲਈਏ ਲਾਸਟ ਵਾਲੀ ਕੱਟੀ ਦੀ।
ਕੱਟੀ ਵੀਰੇ ਸਾਲ ਦੇ 8 ਮਹੀਨੇ 12 ਮਹੀਨਿਆਂ ਦੀ ਕੱਟੀ ਹੋਊਗੀ, 15,000 ਦੀ ਕੱਟੀ ਹਾਂ ਨਾ ਦੇਵਾਂਗੇ।
ਓਕੇ, ਵਾ ਖੜੀ ਰਹਿਣ ਦੇ।
ਚੰਗੀ ਮੈਂ ਦੀ ਕੱਟੀ ਆ, ਥਣ ਲੇਵਾ ਸਾਫ ਆਹ ਦੇਖ ਲੈ।
ਝੋਲੀ ਝੋਲੀ ਦਿਖਾਇਓ ਮੜੀ। ਆਹ ਦੇਖੋ ਜੀ, ਝੋਲੀ ਇੱਕ ਨੰਬਰ ਆ। ਝੋਲੀ ਤਾਂ ਯਾਰ ਹੁਣੇ ਹਨਾ ਚੰਗੀ ਝੋਲੀ।
ਨਹੀਂ ਕੱਲੇ ਕੱਲੇ ਥਾਣਾ ਪਿੱਠ ਪੂਰਾ ਦੇ ਕਿੰਨਾ ਚੱਕ ਲੱਗਿਆ।
ਓਕੇ ਜੀ। ਤੇ 15,000 ਚ ਹਾਂ ਨਾ।
ਹਾਂ ਨਾ ਹੀ ਬਾਈ।
ਤੇ ਬੱਚੀ ਦਾ ਹੈਗਾ ਯਾਰ, ਬੱਚੀ ਦਾ ਲੇਖਾ ਮੁੱਕਿਆ ਪਿਆ ਹਨਾ,
ਬੱਚੀ ਦਾ ਯਾਰ ਕੁਆਲਿਟੀ, ਜਿਹੜਾ ਬੰਦਾ ਲੈ ਗਿਆ ਉਹ ਵੀ ਕਹੂਗਾ ਬਈ ਸੋਨਾ ਹੀ ਲੈ ਗਿਆ, ਜਿਹੜਾ ਰਹਿ ਗਿਆ ਪਛਤਾਊਗਾ।
ਉਹ ਪਛਤਾਊਗਾ। ਸਹੀ ਗੱਲ ਆ, ਜਮਾ ਜਾਇਜ਼ ਗੱਲ ਆ ਬਾਈ ਦੀਆਂ।
ਹਾਂ।
ਚੰਗੀ ਅੱਜ ਚੰਗੇ ਜਾਨਵਰ ਆ ਬਾਈ ਕੋਲੇ ਸਾਰੇ ਹੀ। ਬਾਕੀ ਦਾ ਨੰਬਰ ਬਾਈ ਦਾ।
ਕੱਟੀ ਢਿੱਲੋਂ ਬਹੁਤ ਚੰਗੀ ਹੈ ਕੱਟੀ ਦਾ, ਮੰਡੀ 'ਚ ਪਾ ਲਾ, ਬਾਜ਼ਾਰ ਲਾ ਕੇ 2.5 ਲੱਖ ਦੀ ਵਿਕੂਗੀ।
ਓਕੇ ਜੀ, ਬਾਕੀ ਦੀ ਗੱਲ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ।
ਆਪਾਂ ਨੂੰ ਆਇਆ ਵੀ ਚੱਲ ਆਪਾਂ ਹੋਰ ਲੈ ਕੇ ਵੇਚ ਲਾਂਗੇ।